ਅਸੀਂ ਨਾ ਤਾਂ ਹਾਈਵੇ ਰੋਕਿਆ, ਹਾਈਵੇ ਵੀ ਸਰਕਾਰ ਨੇ ਰੋਕਿਆ, ਹਾਈਵੇ ਤੇ ਅੱਗੇ ਸਾਨੂੰ ਜਾਣ ਵੀ ਨਹੀਂ ਦਿੰਦੇ, ਸਾਡੀਆਂ ਮੰਗਾਂ ਵੀ ਨਹੀਂ ਮੰਨਦੇ ਹੈਗੇ। ਤੋ ਅਸੀਂ ਇਹ ਵੀ ਕਿਹਾ ਸੀ ਜਾਂ ਰਾਹ ਖੋਲ ਦਿਓ, ਰਾਹ ਖੋਲ ਕੇ ਸਾਨੂੰ ਅੱਗੇ ਪੀਸਫੁਲੀ ਦਿੱਲੀ ਜਾਣ ਦਿਓ। ਦੂਸਰਾ, ਜਿਹੜੀਆਂ ਕੈਜੂਅਲਟੀ ਉੱਥੇ ਹੋਈਆਂ ਨੇ ਖਨੌਰੀ ਦੇ ਵਿੱਚ, ਹਜੇ ਉਹਦੀ ਕੰਪਲੀਟ ਜਾਣਕਾਰੀ ਲੈਣ ਲਈ ਡੱਲੇਵਾਲ ਸਾਹਿਬ ਗਏ ਹੋਏ ਨੇ ਹਸਪਤਾਲ। ਉਹ ਪੋਜੀਸ਼ਨ, ਮਿਸ ਕਿੰਨੇ ਨੇ, ਇੰਜਰਡ ਕਿੰਨੇ ਨੇ, ਸਾਰੀਆਂ ਪ੍ਰਸਥਿਤੀਆਂ ਤੇ ਜਾਇਜ਼ਾ ਲੈਣ ਵਾਸਤੇ ਅਸੀਂ ਆਰਜੀ ਤੌਰ ਤੇ ਫੈਸਲਾ ਕੀਤਾ ਦੋਵਾਂ ਫੋਰਮਾਂ ਵੱਲੋਂ। ਅੱਜ ਦਾ ਦਿਨ ਤੇ ਲੰਘ ਗਿਆ, ਕੱਲ ਤੇ ਪਰਸੋਂ ਇਹ ਲਗਭਗ ਹੁਣ ਸ਼ਾਂਤੀ ਰਹੂਗੀ। ਅਸੀਂ ਸਾਰੇ ਸਾਰੇ ਮਸਲੇ ਤੇ ਵਿਚਾਰ ਕਰਾਂਗੇ, ਕਿਸ ਕਿਸਮ ਦਾ ਸਰਕਾਰ ਜ਼ਬਰ ਕਰ ਰਹੀ ਆ, ਗਾਂਹ ਕਿਸ ਕਿਸਮ ਦੀ ਨੀਤੀ ਬਣਾ ਕੇ ਅੱਗੇ ਦੇ ਫੈਸਲੇ ਕੀਤੇ ਜਾਣ। ਉਦੋਂ ਬਾਅਦ ਜਿਹੜਾ ਵਾ ਅੱਗੇ ਦਾ ਫੈਸਲਾ ਹੋਊਗਾ। ਅਗਲਾ ਦਿਨ ਜਿਹੜਾ ਅੱਜ ਦਾ ਦਿਨ ਤੇ ਖਤਮ ਹੋ ਗਿਆ, ਕੱਲ ਤੇ ਪਰਸੋਂ, ਪਰਸੋਂ ਸ਼ਾਮਾਂ ਤੱਕ ਤੁਹਾਡੇ ਕੋਲ ਦੋਵਾਂ ਫੋਰਮਾਂ ਦੀ ਅਗਲੀ ਰਣਨੀਤੀ ਤੁਹਾਡੇ ਸਾਹਮਣੇ ਆ ਜਾਊਗੀ। ਤੁਹਾਨੂੰ ਪਤਾ ਹੀ ਆ, ਸਰਕਾਰ ਸਾਡੇ ਮੋਰਚੇ ਦੇ ਵਿੱਚ ਲਗਾਤਾਰ ਇਸ ਕਿਸਮ ਦੇ ਬੰਦੇ ਵਾੜ ਰਹੀ ਆ। ਸਰਕਾਰ ਜਿਵੇਂ ਸਾਡੇ ਕੋਲ ਤਾਂ ਸਰਕਾਰੀ ਮੁਲਾਜ਼ਮ ਹੀ 4-5 ਫੜੇ ਗਏ ਆ ਵੀ ਉਹ ਸਾਡੇ ਨੌਜਵਾਨਾਂ ਨੂੰ ਆ ਕੇ ਉਕਸਾਉਂਦੇ ਹੈਗੇ ਆ ਔਰ ਪੂਰੀ ਤਰ੍ਹਾਂ ਸ਼ਰਾਰਤ ਕਰਨ ਦਾ ਯਤਨ ਹੋ ਰਿਹਾ। ਮੈਂ ਇਸ ਗੱਲ ਦਾ ਖੇਦ ਮਹਿਸੂਸ ਕਰਦਾ ਵੀ ਪ੍ਰੈਸ ਦੀਆਂ ਤਾਰਾਂ ਬੇਵਜ੍ਹਾ ਵੱਢੀਆਂ ਗਈਆਂ, ਉਹਨਾਂ ਦੀਆਂ ਉਹ ਵੀ ਵੈਨਾਂ ਬਾਹਰ ਕੱਢੀਆਂ ਗਈਆਂ, ਇਹ ਸਹੀ ਨਹੀਂ ਹੈਗਾ। ਔਰ ਪੂਰੇ ਆਪਾਂ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਕਹਿਣਾ ਚਾਹਾਂਗੇ ਵੀ ਪ੍ਰੈਸ ਤੋਂ ਬਗੈਰ ਸਾਡੀ ਆਵਾਜ਼ ਦੁਨੀਆ ਵਿੱਚ ਨਹੀਂ ਜਾਣੀ ਹੈਗੀ। ਜਿਹੜੇ ਬੰਦਿਆਂ ਨੇ ਕਾਰਾ ਕੀਤਾ ਉਹ ਸਾਡੀ ਲਹਿਰ ਦੇ ਨਹੀਂ ਹੋ ਸਕਦੇ, ਉਹ ਸਰਕਾਰ ਦੇ ਪੱਖ ਪੂਰਨ ਵਾਲੇ ਹੋ ਸਕਦੇ ਆ। ਔਰ ਸਾਡਾ ਮੀਡੀਆ ਕਰਮੀਆਂ ਨਾਲ ਕੋਈ ਰੌਲਾ ਨਹੀਂ, ਇਹਨਾਂ ਦੀ ਬਦੌਲਤ ਜਿੱਥੇ ਅਸੀਂ ਲੜ ਰਹੇ ਹਾਂ ਉਹ ਵੀ ਸਾਡੇ ਨਾਲ ਬਰਾਬਰ ਦੀ ਸੰਘਰਸ਼ ਕਰ ਰਹੇ ਆ। ਸਾਡੇ ਨਾਲ ਉਹ ਅਥਰੂ ਗੈਸ ਦੇ ਗੋਲੇ ਚੱਲਦਿਆਂ ਹੋਇਆਂ ਪੱਤਰਕਾਰ ਵੀ ਨਾਲ ਸੀ, ਜਦੋਂ ਹੋਏ ਫਿਰ ਉਹ ਵਾਪਸ ਆਏ ਆ। ਤੋਂ ਵੱਡੀ ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਤੋਂ ਆ ਗਾਂਹ ਖਿਆਲ ਕਰਾਂਗੇ ਵੀ ਤੁਹਾਨੂੰ ਇਸ ਕਿਸਮ ਦੀ ਸਮੱਸਿਆ ਨਾ ਆਵੇ, ਕਿਉਂਕਿ ਕਾਫੀ ਜ਼ਿਆਦਾ ਅਸੀਂ ਵੀ ਵਿਅਸਤ ਰਹੇ, ਸਾਡੀ ਇੱਕ ਜ਼ਿਆਦਾ ਐਨਰਜੀ ਹੋਰਨਾਂ ਕੰਮਾਂ ਵਾਲੇ ਪਾਸੇ ਲੱਗ ਗਈ, ਇਧਰਲਾ ਪੱਖ ਸਾਥੋਂ ਤੁਹਾਡੇ ਵਾਲਾ ਛੁੱਟ ਗਿਆ। ਸੋ ਇਸ ਕਰਕੇ ਇਹ ਮੋਰਚਾ ਲਗਾਤਾਰ ਜਾਰੀ ਰੱਖਾਂਗੇ। 2 ਦਿਨ ਦਿੱਲੀ ਕੂਚ ਵਾਲੇ ਮਸਲੇ ਤੇ ਸਟੇ ਹੋਊਗਾ, ਠੀਕ ਆ, ਉਹਦੇ ਵਿੱਚ ਗਾਹਾਂ ਕੀ ਫੈਸਲਾ ਲੈਣਾ ਲਿਆਂਗੇ। ਆ ਮੇਰੇ ਵੀਰ ਨੂੰ ਗੱਲ ਕਰ ਲੈ।
सर, जैसे आप
ਕਰ ਦੇਣਾ ਹਿੰਦੀ ਚ ਮੈਂ।
देखिए, आज जो खनौरी के अंदर केंद्र सरकार के इशारे के ऊपर हरियाणा सरकार अर्धसैनिक बलों के साथ उस अपने बैरियर को क्रॉस करके, टीयर गैस के गोले फेंक के और उस बॉर्डर को क्रॉस करके हमारे कैंप में घुसी और हमारा एक बच्चा छोटा 21-22 साल का शुभकरण ਸਿੰਘ ਬੱਲੋ ਪਿੰਡ ਦਾ, ਜ਼ਿਲ੍ਹਾ ਬਠਿੰਡਾ, ਉਸ ਦੀ ਜਿਹੜੀ ਆ ਗੋਲੀ ਲੱਗਣ ਨਾਲ ਜਿਹੜੀ ਆ ਮੌਤ ਹੋ ਚੁੱਕੀ ਆ ਔਰ ਤਿੰਨ ਬੰਦੇ ਜਿਹੜੇ ਆ ਬਿਲਕੁਲ ਸੀਰੀਅਸ, ਇੱਕ ਦੀ ਅੱਖ ਦੇ ਜਿਹੜਾ ਵਾ ਉਹ ਛਰੇ ਲੱਗੇ ਹੋਏ ਨੇ 12 ਬੋਰ ਦੇ ਔਰ ਲਗਭਗ 100 ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਇੰਜਰਡ ਨੇ। ਔਰ ਜਦੋਂ ਫੋਰਸ ਅੰਦਰ ਵੜੀ ਆ ਸਾਡੇ ਪੰਜਾਬ ਦੀ ਹੱਦ ਦੇ ਵਿੱਚ ਔਰ ਉਸ ਨੇ ਜਿਹੜੇ ਸਾਡੇ ਟਰਾਲੀਆਂ ਟਰੈਕਟਰ ਸੀਗੇ, 25 ਦੇ ਕਰੀਬ ਟਰਾਲੀ ਟਰੈਕਟਰ ਜੋ ਉਹਨਾਂ ਸਮਾਨ ਪਿਆ ਸੀਗਾ ਉੱਥੇ ਭੰਨ ਤੋੜ ਕੀਤੀ ਆ, ਜੋ ਕਿ ਸਾਡੀ ਪੰਜਾਬ ਦੀ ਹੱਦ ਦੇ ਚ ਕੀਤੀ ਆ। ਔਰ ਉਸ ਤੋਂ ਬਾਅਦ ਹਰਿਆਣਾ ਦੇ ਇੱਕ ਨੌਜਵਾਨ ਨੂੰ ਜਿਹੜਾ ਵਾ ਉਹ ਬੋਰੀ ਦੇ ਵਿੱਚ ਪਾ ਕੇ ਕੁੱਟਿਆ, ਉਹਦੀਆਂ ਲੱਤਾਂ ਤੋੜ ਕੇ ਉਹਨੂੰ ਖੇਤਾਂ 'ਚ ਸੁੱਟ ਕੇ ਚਲੇ ਗਏ। ਇੰਨਾ ਅਣਮਨੁੱਖੀ ਵਿਹਾਰ ਕਿਸੇ ਕੋਈ ਵੀ ਜਿਹੜੀ ਸਰਕਾਰ ਆਪਣੇ ਦੇਸ਼ ਦੇ ਵਸਿੰਦਿਆਂ ਨਾਲ ਨਹੀਂ ਕਰਦੀ। ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕੇਂਦਰ ਸਰਕਾਰ ਨੂੰ ਕਿ ਪਹਿਲਾ ਅੰਦੋਲਨ ਵੀ 13 ਮਹੀਨੇ ਲੜਿਆ, ਬਿਲਕੁਲ ਸ਼ਾਂਤੀ ਨਾਲ ਲੜਿਆ ਔਰ ਇਹ ਵੀ ਅੰਦੋਲਨ ਜਿਹੜਾ ਵਾ ਇਹ ਸ਼ਾਂਤੀ ਨਾਲ ਲੜ ਰਹੇ ਆ ਔਰ ਇਹ ਨਿਹੱਥੇ ਲੋਕਾਂ ਦੇ ਉੱਪਰ ਜਿਹੜਾ ਇਹ ਅਤਿਆਚਾਰ ਆ ਇਹ ਕਰਨਾ ਬੰਦ ਕਰੇ। ਜਿਸ ਤਰ੍ਹਾਂ ਸਾਡੇ ਆਗੂ ਜਿਹੜੇ ਆ ਖਾਲੀ ਹੱਥ ਲੈ ਕੇ ਦਿਖਾ ਕੇ ਗਏ, ਅੱਗੇ ਐਡਵਾਂਸ ਕੀਤਾ ਔਰ ਜਾਂਦਿਆਂ ਹੋਇਆਂ ਵੀ ਉਹਨਾਂ ਨੇ ਸਾਡੇ ਟੀਅਰ ਗੈਸ ਦੇ ਗੋਲੇ ਫਾਇਰ ਕੀਤੇ ਔਰ ਜਦੋਂ ਵਾਪਸ ਆ ਰਹੇ ਸੀ ਗੱਲ ਕਰਕੇ ਉਦੋਂ ਹੀ ਗੋਲੇ ਫਾਇਰ ਕੀਤੇ। ਇਹ ਕਿੱਥੋਂ ਦਾ ਅਣਮਨੁੱਖੀ ਵਿਹਾਰ ਆ ਜਿਹੜਾ ਇਹ?